ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਜਿਹੜੇ ਸੂਟ ਲੈ ਕੇ ਆਏ ਹਾਂ। ਆਪਣਾ ਵਰਕ ਵਾਲੇ ਸੂਟ ਰਹਿਣਗੇ ਅੱਜ ਵਾਲੇ। ਕੁਝ ਕੁ ਸਿਲਕ ਪਸ਼ਮੀਨੇ ਦੇ ਉੱਪਰ ਨੇ, ਔਰਗੈਂਜਾ ਦੇ ਉੱਪਰ ਨੇ, ਸਾਰੇ ਹੀ ਅਲੱਗ-ਅਲੱਗ ਡਿਜ਼ਾਈਨ ਹੋਣਗੇ ਤੇ ਸਿੰਗਲ ਸਿੰਗਲ ਪੀਸ ਹੀ ਇਹ ਆਪਣੇ ਕੋਲ ਅਵੇਲੇਬਲ ਹੈ। ਜਿਨ੍ਹਾਂ ਨੂੰ ਵੀ ਚਾਹੀਦੇ ਹੋਏ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਦਿਓ ਜੀ ਤੇ ਆਪਣਾ ਸੂਟ ਜਿਹੜਾ ਬੁੱਕ ਕਰ ਦਿਓ। ਇੱਕ ਮੇਰੀ ਰਿਕੁਐਸਟ ਆ ਭੈਣਾਂ ਨੂੰ, ਪਲੀਜ਼ ਚੈਨਲ ਨੂੰ ਤੁਸੀਂ ਸਪੋਰਟ ਬਹੁਤ ਘੱਟ ਕਰਦੇ ਹੋ ਜੀ। ਵੀਡੀਓ ਨੂੰ ਦੇਖ ਕੇ ਨਾ ਲਾਈਕ ਜ਼ਰੂਰ ਕਰਿਆ ਕਰੋ ਜੀ, ਲਾਈਕ ਵੀ ਬਹੁਤ ਘੱਟ ਕਰਦੇ ਹੋ ਤੇ ਫਿਰ ਵੀ ਵੀਡੀਓ ਬਣਾਉਣ ਨੂੰ ਦੁਬਾਰਾ ਦਿਲ ਜਿਹਾ ਨਹੀਂ ਕਰਦਾ ਜਦੋਂ ਤੁਸੀਂ ਰਿਸਪੌਂਸ ਨਹੀਂ ਦਿੰਦੇ। ਪਲੀਜ਼ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸੋਹਣੇ ਸੋਹਣੇ ਸੂਟ ਆਪਾਂ ਤੁਹਾਨੂੰ ਵਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਆਓ ਜੀ, ਵਿਖਾਉਣੇ ਆ ਸੋਹਣੇ ਸੋਹਣੇ ਸੂਟ। ਇਹ ਹੈਗਾ ਆਪਣੇ ਕੋਲੇ ਪਹਿਲਾ ਸੂਟ। ਇਹ ਆਪਣੇ ਕੋਲੇ ਹੈਗਾ ਜਿਹੜਾ ਸਿਲਕ ਪਸ਼ਮੀਨੇ ਦੇ ਉੱਪਰ, ਜਿਹੜਾ ਟੋਨ ਹੈਗੀ ਇਹਦੀ ਦੇਖੋ ਇਸ ਤਰ੍ਹਾਂ ਦੀ ਪਰਪਲ ਜੀ ਤੇ ਮਹਿਰੂਨ ਜੀ ਟੋਨ ਹੈ ਇਹਦੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਸ਼ਿੰਦੀ ਵਰਕ ਇਸ ਹੋਇਆ ਇਸ ਦੇ। ਦੇਖੋ ਨੈਕ ਕਿੰਨਾ ਜ਼ਿਆਦਾ ਵਧੀਆ ਨੈਕ ਤਿਆਰ ਹੋਇਆ ਇਸ ਦਾ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਦੇਖੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹਦਾ ਨੈਕ ਬਣਿਆ ਹੋਇਆ, ਹੈਵੀ ਨੈਕ ਬਣਿਆ ਹੋਇਆ ਇਸ ਦਾ। ਤੇ ਇਸ ਦੇ ਨਾਲ ਦੇਖੋ ਇਸ ਦਾ ਘੇਰੇ ਦਾ ਵਰਕ ਆ ਜਾਊਗਾ, ਇਸ ਤਰ੍ਹਾਂ ਦਾ ਵਰਕ ਹੈਗਾ ਇਸ ਦੇ ਘੇਰ ਦੇ ਉੱਪਰ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾਉਣੀ ਆ। ਦੇਖੋ, ਇੱਕ ਵੀ ਟਾਂਕਾ ਇਹਦਾ ਜਿਹੜਾ ਹੈਗਾ ਇੱਧਰ ਉੱਧਰ ਨਹੀਂ ਹੈਗਾ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਕਲਰ ਕੰਟਰਾਸਟ ਦੇਖੋ ਬਹੁਤ ਜ਼ਿਆਦਾ ਸੋਹਣਾ ਗਾ। ਘੇਰਾ ਜਿੰਨਾ ਮਰਜ਼ੀ ਰੱਖ ਲਿਓ ਤੁਸੀਂ, ਘੇਰੇ ਦਾ ਕੋਈ ਚੱਕਰ ਨਹੀਂ ਹੈਗਾ। ਲੈਂਥ ਤੁਸੀਂ ਆਪਾਂ ਨੂੰ ਦੱਸ ਦਿਓ, ਜੇ ਕਿਸੇ ਨੂੰ ਪਸੰਦ ਹੋਇਆ ਤਾਂ ਆਪਾਂ ਤੁਹਾਨੂੰ ਨਾਪ ਕੇ ਲੈਂਥ ਵੀ ਦੱਸਾਂਗੇ ਇਹਦੀ। ਦੇਖੋ, ਇਹ ਹੈਗਾ ਨੈਕ ਦਾ ਵਰਕ, ਇਹ ਹੈਗਾ ਘੇਰ ਦਾ ਵਰਕ। ਠੀਕ ਹੈ ਜੀ। ਜੇ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਇਆ, ਪਲੀਜ਼ ਇਸ ਤਰ੍ਹਾਂ ਇਹਦਾ ਸਕਰੀਨਸ਼ਾਟ ਲੈ ਲਿਓ ਜੀ। ਤੇ ਇਸ ਦੇ ਨਾਲ ਇਸ ਦੀਆਂ ਬਾਹਾਂ ਦਾ ਵਰਕ ਆ ਜਾਊਗਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਜੀ। ਇਸ ਤਰ੍ਹਾਂ ਤੋਪੇ ਨਾ ਕਲਰ ਕੰਟਰਾਸਟ ਆ। ਦੇਖੋ, ਛਿੰਦੀ ਬੂਟੀ ਲੱਗੀ ਹੋਈ ਹੈ ਵਿੱਚ, ਥ੍ਰੈਡ ਦੇ ਨਾਲ ਜਰੀ ਦਾ ਵਰਕ ਹੋਇਆਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਜੇ ਤੁਸੀਂ ਇਹਦੇ ਨਾਲ ਦੁਪੱਟਾ ਐਡ ਕਰਵਾਉਣਾ ਤਾਂ ਤੁਸੀਂ ਕੋਈ ਵੀ ਦੁਪੱਟਾ ਜਿਹੜਾ ਆਪਣੇ ਕੋਲੋਂ ਜਿਹੜਾ ਐਡ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਇਸ ਸੂਟ ਦਾ ਪ੍ਰਾਈਜ਼ ਰਹੂਗਾ ਜੀ ਸੋਲਾਂ ਸੌ ਰੁਪਏ। ਸੋਲਾਂ ਸੌ ਰੁਪਏ ਸੂਟ ਦਾ ਪ੍ਰਾਈਜ਼ ਹੈ। ਤੁਸੀਂ ਆਪਣੇ ਕੋਲੋਂ ਇਹ WhatsApp ਤੇ ਮੈਸੇਜ ਕਰਕੇ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਠੀਕ ਹੈ ਜੀ। ਇਸ ਕਲਰ ਜਿਹੜੀ ਹੈਗੀ ਆ ਵਰਕ ਨੂੰ ਤੁਸੀਂ ਕਿਸੇ ਹੋਰ ਕਲਰ ਤੇ ਕਸਟਮਾਈਜ਼ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਇਹ ਕਲਰ ਆਪਾਂ ਜਿਹੜਾ ਹੈਗਾ, ਸੌਰੀ, ਵਰਕ ਹੈਗਾ ਜਿਹੜਾ ਸਿਲਕ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੈ। ਠੀਕ ਹੈ ਜੀ। ਅਗਲਾ ਸੂਟ ਹੈਗਾ ਜਿਹੜਾ, ਇਹ ਵੀ ਆਪਣੇ ਕੋਲ ਸਿਲਕ ਪਸ਼ਮੀਨੇ ਦੇ ਵਿੱਚ ਹੈ। ਇਸ ਦਾ ਵੀ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ।
ਦੇਖੋ, ਇਹਦੀ ਪੂਰੀ ਫਰੰਟ ਇਸ ਤਰ੍ਹਾਂ ਬੂਟੀ ਹੈ ਪੂਰੇ ਫਰੰਟ ਦੇ ਵਿੱਚ ਇਸ ਤਰ੍ਹਾਂ। ਦੇਖੋ, ਕੰਟਰਾਸਟ ਵੀ ਬਹੁਤ ਜ਼ਿਆਦਾ ਪਿਆਰਾ ਇਸ ਦਾ, ਇਸ ਤਰ੍ਹਾਂ ਦਾ ਕੰਟਰਾਸਟ ਰਹੂਗਾ। ਦੇਖੋ, ਕਲਰ ਫੋਨ ਦੇ ਵਿੱਚ ਬਿਲਕੁਲ ਸੇਮ ਹੈ ਜੀ। ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ ਇਸ ਦੇ ਉੱਪਰ। ਦੇਖੋ, ਪੂਰਾ ਫਰੰਟ ਇਸ ਤਰ੍ਹਾਂ ਰਹੂਗਾ ਬੂਟੀ ਦੇ ਨਾਲ। ਇਸ ਤਰ੍ਹਾਂ ਸਾਈਡ ਦੇ ਉੱਪਰ ਆ ਜਾਣਗੇ ਇਸ ਦੀਆਂ ਬਾਹਾਂ ਦਾ ਵਰਕ। ਇਹ ਵਾਲਾ ਵਰਕ ਆ ਜਾਊਗਾ ਇਹਨਾਂ ਦੀਆਂ ਬਾਹਾਂ ਦੇ ਉੱਪਰ। ਜੇ ਤੁਸੀਂ ਇਸ ਨੂੰ ਬਾਹਾਂ ਦੇ ਉੱਪਰ ਕਰਨਾ ਤਾਂ ਇਹ ਬਾਹਾਂ ਦੇ ਉੱਪਰ ਵੀ ਕਰ ਸਕਦੇ ਹੋ, ਜੇ ਤੁਸੀਂ ਇਹਨੂੰ ਸਲਵਾਰ ਤੇ ਕਰਨਾ ਉਹ ਵੀ, ਕਿਉਂਕਿ ਆਪਾਂ ਨੇ ਉਸ ਅਕੋਰਡਿੰਗ ਹੀ ਕੀਤਾ ਹੈ। ਤੁਸੀਂ ਚਾਹੇ ਇਸ ਨੂੰ ਸਲਵਾਰ ਤੇ ਕਰ ਸਕਦੇ ਹੋ ਤੇ ਇਹ ਸਲਵਾਰ ਤੇ ਵੀ ਹੋਊਗਾ ਤੇ ਬਾਹਾਂ ਤੇ ਵੀ ਹੋਊਗਾ ਵਰਕ। ਤੁਸੀਂ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਉਸ ਤਰ੍ਹਾਂ ਕਰ ਸਕਦੇ ਹੋ। ਠੀਕ ਹੈ ਜੀ, ਇਹ ਹੋਇਆ ਵਰਕ ਬਾਹਾਂ ਦਾ ਤੇ ਸਲਵਾਰ ਦਾ ਵਰਕ ਇਸ ਦੇ ਨਾਲ ਅਵੇਲੇਬਲ ਹੈ ਤੇ ਪੂਰਾ ਫਰੰਟ ਹੈਵੀ ਹੈ ਇਸ ਸੂਟ ਦਾ, ਦੇਖ ਸਕਦੇ ਹੋ। ਸਤਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਤੇ ਕਿਸੇ ਵੀ ਸੂਟ ਦੇ ਵਿੱਚ ਅੱਜ ਆਪਣੇ ਸੂਟ ਦੇ ਵਿੱਚ ਜਿਹੜੀ ਹੈਗੀ ਹੈ ਸ਼ਿਪਿੰਗ ਐਡ ਨਹੀਂ ਹੋਊਗੀ ਜੀ, ਕਿਉਂਕਿ ਦੂਰ ਨੇੜੇ ਦੇ ਅਕੋਰਡਿੰਗ ਹੀ ਆਪਾਂ ਸ਼ਿਪਿੰਗ ਐਡ ਕਰਾਂਗੇ। ਤੇ ਇਹ ਸਤਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਸਿਲਕ ਪਸ਼ਮੀਨੇ ਦੇ ਉੱਪਰ ਇਹ ਸੂਟ ਆਪਾਂ ਰੈਡੀ ਕੀਤਾ। ਜਿੰਨਾ ਵੀ ਕਿਸੇ ਭੈਣ ਨੂੰ ਪਸੰਦ ਹੋਇਆ ਤਾਂ ਪਲੀਜ਼ ਇਸ ਤਰ੍ਹਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਇਹ ਸੂਟ ਆਪਣੇ ਕੋਲੇ ਅਵੇਲੇਬਲ ਹੈ। ਇਸ ਤੋਂ ਅਗਲਾ ਸੂਟ ਹੈਗਾ ਜਿਹੜਾ ਆਪਣੇ ਕੋਲੇ ਨਾਰਮਲ ਪਸ਼ਮੀਨੇ ਤੇ ਆਊਗਾ। ਦੇਖੋ, ਕਲਰ ਵੀ ਇਸ ਦਾ ਬਹੁਤ ਜ਼ਿਆਦਾ, ਜਿਹੜੇ ਭੈਣਾਂ ਜ਼ਿਆਦਾ ਵਰਕ ਨਹੀਂ ਪਸੰਦ ਕਰਦੀਆਂ, ਸਿੰਪਲ ਸੋਬਰ ਜਿਹਾ ਸੂਟ ਹੈ। ਦੇਖੋ, ਇਸ ਤਰ੍ਹਾਂ ਦਾ ਵਰਕ ਹੋਇਆ ਇਸ ਦਾ ਪੂਰਾ ਘੇਰੇ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੈਗਾ ਇਸ ਤੇ। ਕਲਰ ਬਿਲਕੁਲ ਸੇਮ ਆ ਫੋਨ ਦੇ ਵਿੱਚ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ। ਤੇ ਇਹ ਵਾਲਾ ਵਰਕ ਆ ਜਾਊਗਾ ਇਸ ਦੀਆਂ ਬਾਹਾਂ ਦੇ ਉੱਪਰ। ਬਾਹਾਂ ਦੇ ਉੱਪਰ ਆਪਣੇ ਹਰ ਇੱਕ ਸੂਟ ਦੇ ਜਿਹੜਾ ਵਰਕ ਅਵੇਲੇਬਲ ਹੁੰਦਾ ਜੀ, ਤੇ ਸਲਵਾਰ ਤੇ ਪਹੁੰਚਿਆ ਤੇ ਤੁਸੀਂ ਆਪਣੀ ਮਰਜ਼ੀ ਨਾਲ ਕਰਵਾ ਸਕਦੇ ਹੋ। ਦੇਖੋ, ਕੁਛ ਕੁ ਭੈਣਾਂ ਹੁੰਦੀਆਂ ਨੇ ਵੀ ਸਿੰਪਲ ਸੂਟ ਜਿਹੜੇ ਸੋਬਰ ਜਿਹੇ ਸੂਟ ਆ ਜਿਹੜੇ ਉਹ ਪਸੰਦ ਕਰਦੇ ਆ, ਜ਼ਿਆਦਾ ਹੈਵੀ ਵਰਕ ਨਹੀਂ ਪਸੰਦ ਕਰਕੇ। ਬਹੁਤ ਹੀ ਸਰਦਾਰੀ ਜੀ ਦੇਖੋ ਵਰਕ ਦਾ ਸੂਟ ਹੈ ਇਹ, ਬਿਲਕੁਲ ਸਿੰਪਲ ਜਿਹਾ ਸੂਟ ਰੈਡੀ ਹੋਇਆ ਇਹ ਆਪਣੇ ਕੋਲ। ਇਹ ਆਪਣੇ ਕੋਲ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਜੇ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਇਆ ਤਾਂ ਇਹ ਆਪਣੇ ਕੋਲ ਏਕੇ ਟੈਕਸ ਦੀ ਪਸ਼ਮੀਨਾ ਜਿਹੜਾ ਉਹਦੇ ਉੱਪਰ ਆਪਾਂ ਰੈਡੀ ਕੀਤਾ, ਉਹ ਆਪਣੇ ਕੋਲੋਂ ਲੈ ਸਕਦੇ ਹੋ। ਇਸ ਤਰ੍ਹਾਂ ਦਾ ਦੇਖੋ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸਦਾ। ਜਿਹੜੇ ਜਿਹੜੇ ਸੂਟ ਹੁੰਦੇ ਆ ਜੀ, ਨਾਲ ਦੀ ਨਾਲ ਪ੍ਰਾਈਜ਼ ਮੈਂਸ਼ਨ ਹੁੰਦੇ ਆ ਤੇ ਤੁਸੀਂ ਨਾਲ ਦੀ ਨਾਲ ਵੀਡੀਓ ਨੂੰ ਚੈੱਕ ਕਰੀ ਚੱਲਿਆ ਕਰੋ। ਇਸ ਤੋਂ ਅਗਲਾ ਸੂਟ ਹੈਗਾ ਆਪਣੇ ਕੋਲ ਔਰਗੈਂਜਾ ਦੇ ਉੱਪਰ। ਇਹਦਾ ਜਿਹੜਾ ਹੈਗਾ ਕਲਰ ਥੋੜ੍ਹਾ ਜਿਹਾ ਡਾਰਕ ਜਿਹਾ ਕਲਰ ਹੈ ਸੂਟ ਦਾ, ਕਲਰ ਬਿਲਕੁਲ ਸੇਮ ਆ ਸੂਟ ਦਾ। ਇਸ ਦੇ ਵਿੱਚ ਆਪਾਂ ਇਸ ਤਰ੍ਹਾਂ ਦਾ ਵਰਕ ਕੀਤਾ ਹੈ। ਪੂਰਾ ਫਰੰਟ ਇਸ ਦਾ ਇਸ ਤਰ੍ਹਾਂ ਦਾ ਫਲਾਵਰ ਬਣੇ ਹੋਏ ਨੇ ਪੂਰੇ ਫਰੰਟ ਦੇ ਉੱਪਰ। ਤੁਸੀਂ ਕਿਸੇ ਵੀ ਕਲਰ ਦੇ ਕਿਸੇ ਵੀ ਸਟੱਫ ਦੇ ਉੱਪਰ ਜਿਹੜਾ ਕਲਰ ਆਪਣੇ ਕੋਲ ਵਰਕ ਹੈ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਦਾ ਇੱਕੋ ਹੀ ਥ੍ਰੈਡ ਦੇ ਨਾਲ ਆਪਾਂ ਇਸ ਤੇ ਪੂਰੇ ਫਰੰਟ ਤੇ ਵਰਕ ਕੀਤਾ। ਦੇਖੋ, ਇਸ ਤਰ੍ਹਾਂ ਪੂਰੇ ਇਹਦੇ ਫਲਾਵਰ ਬਣੇ ਹੋਏ ਨੇ ਤੇ ਸੇਮ ਹੀ ਜਿਹੜਾ ਇਸ ਦਾ ਵਰਕ ਹੈਗਾ।
ਬਣਿਆ ਹੋਏਗਾ ਸਲਵਾਰ ਦੇ ਉੱਤੇ, ਦੇਖੋ, ਸੌਰੀ, ਬਾਹਾਂ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਵਰਕ ਆਏਗਾ ਇਸ ਦੀਆਂ ਬਾਹਾਂ ਦੇ ਉੱਪਰ। ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਇਸ ਤੇ। ਇਹ ਸੂਟ ਤੁਹਾਨੂੰ ਚੌਦਾਂ ਸੌ ਰੁਪਏ ਦੀ ਰੇਂਜ 'ਚ ਪਊਗਾ ਜੀ। ਜਿਨ੍ਹਾਂ ਨੂੰ ਵੀ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਔਰਗੈਂਜਾ ਦੇ ਉੱਪਰ ਇਹ ਸੂਟ ਆ ਜਿਹੜਾ ਆਪਾਂ ਰੈਡੀ ਕੀਤਾ ਹੈ, ਠੀਕ ਹੈ ਜੀ। ਔਰਗੈਂਜਾ ਦੇ ਉੱਪਰ ਦੁਪੱਟਾ ਤੁਸੀਂ ਕੋਈ ਵੀ ਆਪਣੇ ਕੋਲੋਂ ਜਿਹੜਾ, ਸਾਰੇ ਦੁਪੱਟਿਆਂ ਦਾ ਸਟੱਫ ਆਪਣੇ ਕੋਲੇ ਅਵੇਲੇਬਲ ਹੁੰਦਾ, ਤੁਸੀਂ ਕੋਈ ਵੀ ਦੁਪੱਟਾ ਆਪਣੇ ਕੋਲੋਂ ਜਿਹੜਾ ਐਡ ਕਰਵਾ ਸਕਦੇ ਹੋ। ਦੇਖੋ, ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਲਿਓ ਜੀ। ਇਸ ਤੋਂ ਅਗਲਾ ਇੱਕ ਸੂਟ ਹੈਗਾ ਆਪਣੇ ਕੋਲੇ, ਇਹ ਵੀ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ। ਇਹ ਵਰਕ ਆਪਣੇ ਕੋਲੇ ਤਿੰਨ ਦੋ ਸੂਟਾਂ ਦੇ ਵਿੱਚ ਹੋਰ ਅਵੇਲੇਬਲ ਹੈ। ਮਹਿਰੂਨ ਕਲਰ ਦੇ ਸੂਟ, ਇਹਦੇ ਨਾਲ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਵੀ ਆਪਾਂ ਰੈਡੀ ਕੀਤੀ ਹੈ। ਇਹ ਜਿਹੜਾ ਗ੍ਰੀਨ ਟੋਨ ਦੇ ਵਿੱਚ ਹੈ, ਗ੍ਰੀਨ ਤੇ ਜਿਹੜਾ ਹੈਗਾ ਬਲੂ ਜੀ ਟੋਨ ਹੈ ਇਹਦੀ, ਮਹਿੰਦੀ ਗ੍ਰੀਨ ਜਾ। ਦੇਖੋ, ਇਹ ਸ਼ਾਈਨ ਵਾਲਾ ਸਟੱਫ ਹੈ। ਦੇਖੋ, ਇਸ ਦੇ ਇਸ ਤਰ੍ਹਾਂ ਦਾ ਵਰਕ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਸ ਦਾ ਵਰਕ ਹੋਇਆ। ਵਰਕ ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਦੇਖੋ, ਇਹ ਆ ਜੂਗਾ ਸਾਈਡ ਦੇ ਉੱਪਰ ਇਹਦੀਆਂ ਸਲ ਜਿਹੜੀਆਂ ਹੈਗੇ ਸਲਵਾਰ ਦਾ ਵਰਕ ਹੈ। ਆਪਾਂ ਆਪਾਂ ਸਾਈਡ ਦੇ ਉੱਤੇ ਇਹਦਾ ਸਲਵਾਰ ਦਾ ਵਰਕ ਕੀਤਾ। ਇਸ ਦੇ ਨਾਲ ਜਿਹੜਾ ਹੈਗਾ ਇਸ ਦੀਆਂ ਬਾਹਾਂ ਦੇ ਉੱਪਰ ਆਪਾਂ ਪੈਚ ਲਗਾ ਕੇ ਵਰਕ ਜਿਹੜਾ ਤਿਆਰ ਕੀਤਾ ਸੂਟ। ਦੇਖੋ, ਕਰੇਪ ਦੇ ਦੇ ਆਪਾਂ ਪੈਚ ਲਗਾ ਕੇ ਸੂਟ ਆ ਜਿਹੜਾ ਵਰਕ ਬਾਹਾਂ ਦੇ ਉੱਪਰ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹਦਾ ਡਿਜ਼ਾਈਨ ਬਣਿਆ ਹੋਇਆ ਬਾਹਾਂ ਦਾ। ਇਹ ਸੂਟ ਤੁਹਾਨੂੰ ਅਠਾਰਾਂ ਸੌ ਰੁਪਏ ਦੀ ਰੇਂਜ 'ਚ ਪਊਗਾ ਜੀ। ਜੇ ਕਿਸੇ ਨੂੰ ਵੀ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਅੱਜ ਆਪਾਂ ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ ਜੀ, ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਤੇ ਆਪਾਂ ਖੁਦ ਸਾਰਿਆਂ ਦੇ ਉੱਪਰ ਵਰਕ ਕੀਤਾ। ਤੁਸੀਂ ਕਲਰ ਕੰਟਰਾਸਟ ਵੀ ਦੇਖਿਆ, ਬਹੁਤ ਜ਼ਿਆਦਾ ਸੋਹਣੇ ਨੇ। ਇਹਨਾਂ 'ਚ ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਜੀ ਤੇ ਆਪਣਾ ਸੂਟ ਆ ਜਿਹੜਾ ਬੁੱਕ ਕਰਨਾ ਹੈ, ਤੇ ਆਪਣੀ ਜਿਹੜੀ ਹੈਗੀ ਪੇਮੈਂਟ ਤੁਸੀਂ ਆਨਲਾਈਨ ਕਰਕੇ ਹੀ ਆਪਣੇ ਕੋਲੋਂ ਸੂਟ ਆ ਜਿਹੜਾ ਲੈ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਆਪਾਂ ਇਹਦੇ ਵਿੱਚ ਹੀ ਪ੍ਰਾਈਸ ਮੈਂਸ਼ਨ ਕਰਦੇ ਹਾਂ ਤੇ ਨਾਲ ਦੀ ਨਾਲ ਸਟੱਫ ਦੀ ਜਿਹੜੀ ਡਿਟੇਲ ਦਿੰਦੇ ਹਾਂ। ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਕੋਈ ਘਾਟ ਵਾਧ ਹੁੰਦੀ ਹੈ, ਕੁਛ ਦੱਸਣ 'ਚ ਫਰਕ ਰਹਿੰਦਾ, ਤੁਸੀਂ ਜ਼ਰੂਰ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।